ਗੱਡੀ ਨੇ ਫੇਟ ਮਾਰੀ ਹੈ, ਜਿਹਦੇ ਨਾਲ ਪਿੱਛੇ ਜਿਹੜੀ ਹੈ ਬੱਸ ਦੇ ਨੀਚੇ ਆ ਗਿਆ ਲੜਕਾ ਔਰ ਮੌਕੇ ਤੇ ਡੈਥ ਹੋ ਗਈ।
ਕਿੰਨੀ ਕੁ ਉਮਰ ਲੱਗਦੀ ਹੈ ਜੀ?
20 ਕੁ ਸਾਲ ਦੇ ਅੰਦਾਜ਼ਾ ਹੈਗੀ ਹੈ। ਕਾਰ ਵਾਲਾ ਭੱਜ ਗਿਆ ਇੱਥੋਂ ਮਾਰ ਕੇ ਤੇ ਪਿੱਛੋਂ ਆਂਦੀ ਬੱਸ ਦੇ ਨੀਚੇ ਆਇਆ ਹੈ।
ਜੋ ਡਾਕੂਮੈਂਟ ਨਿਕਲੇ ਆ, ਅਰਜੁਨ ਸਿੰਘ ਨਾਮ ਦੱਸਿਆ ਗਿਆ, ਵਾੜੇ ਵਾਲੀ ਤੋਂ ਹੈ।
ਐਕਸੀਡੈਂਟ ਕਿਵੇਂ ਹੋਇਆ ਹੈ?
ਐਕਸੀਡੈਂਟ ਹੀ ਹੋਇਆ ਕਿ ਵੀ ਅੱਗੋਂ ਕੋਈ ਗੱਡੀ ਆ ਰਹੀ ਸੀਗੀ, ਗੱਡੀ ਕਿਤੇ ਫੈਟ ਮਾਰੀ ਹੈ, ਇਹ ਆਊਟ ਆਫ ਕੰਟਰੋਲ ਹੋਇਆ ਤੇ ਬੱਸ 'ਚ ਵੱਜਿਆ। ਜੁਝਾਰ ਜੁਝਾਰ ਬੱਸ ਸੀਗੀ, ਗੱਡੀ ਵਾਲਾ ਭੱਜ ਗਿਆ। ਹੁਣ ਬੋਨਟ ਪਿਆ, ਬੋਨਟ ਕਿਸੇ ਗੱਡੀ ਦਾ।
ਤੇ ਮੇਰੇ ਨਾਲ 2-3 ਸਾਲ ਪਹਿਲਾਂ ਮੇਰੇ ਨਾਲ ਕੰਮ ਕਰਦਾ ਹੁੰਦਾ ਸੀ। ਜਦੋਂ ਮੈਨੂੰ ਪਤਾ ਲੱਗਿਆ, ਮੈਨੂੰ ਇਸ ਚੀਜ਼ ਦਾ ਮਤਲਬ ਬੜਾ ਮਤਲਬ ਵੀ ਅਫਸੋਸ ਹੈਗਾ ਨਾ।
ਕਾਹਦਾ ਕੰਮ ਕਰਦਾ ਸੀ ਇਹ?
ਸੁਪਰ ਸ਼ਾਈਨ ਤੇ ਲੱਗਿਆ ਹੋਇਆ ਸੀ, ਪਾਣੀ ਪੂਣੀ ਪਿਆਉਂਦਾ ਹੁੰਦਾ ਸੀ ਆਪ ਮੁੰਡਾ ਹੀ।
ਮੈਂ ਕਿਹਾ ਗਰੀਬ ਘਰੋਂ ਹੀ ਕਹਿੰਦਾ?
ਹਾਂਜੀ ਹਾਂਜੀ, ਗਰੀਬ ਘਰੋਂ।
ਕਿੰਨੇ ਭੈਣ ਭਰਾ ਹੈ?
ਦੋ ਭਰਾ ਤੇ ਭੈਣ ਹੈ ਨਹੀਂ, ਮੰਮੀ ਡੈਡੀ ਆ ਤੇ ਵਿਚਾਰੇ ਗਰੀਬ ਜਿਹੇ ਆ ਵਿਚਾਰੇ।
ਜੱਜ ਸਾਹਿਬ, ਕੀ ਗੱਲਬਾਤ ਹੋਈ ਇੱਥੇ ਜੀ?
ਤੇ ਪੁਲ ਤੇ ਜਿਵੇਂ PB 79 1069 number ਜਿਹੜੇ ਐਕਟਿਵਾ ਹੈ, ਇਹ ਕੋਈ ਮਿਸਤਰੀ ਦੀ ਦੁਕਾਨ ਤੇ ਕੰਮ ਕਰਦਾ ਮੁੰਡਾ ਹੈ ਤੇ ਉਹ ਪੁਲ ਦੇ ਉੱਪਰ ਜਾ ਰਿਹਾ ਸੀ ਤੇ ਸ਼ਾਇਦ ਕਿਸੇ ਗੱਡੀ ਨੇ ਫੇਟ ਮਾਰੀ ਹੈ, ਜਿਹਦੇ ਨਾਲ ਪਿੱਛੇ ਜਿਹੜੀ ਹੈ ਬੱਸ ਦੇ ਨੀਚੇ ਆ ਗਿਆ ਲੜਕਾ ਔਰ ਮੌਕੇ ਤੇ ਡੈਥ ਹੋ ਗਈ।
ਕਿੰਨੀ ਕੁ ਉਮਰ ਲੱਗਦੀ ਹੈ ਜੀ?
ਉਮਰ ਇਹਦੀ ਬੱਚੇ ਦੀ ਕਿੰਨੀ 20 ਕੁ ਸਾਲ ਦੇ ਅੰਦਾਜ਼ਾ ਹੈਗੀ ਹੈ।
ਕੀ ਲੱਗਦਾ, ਕਿਹਦੀ ਗਲਤੀ ਕਿਹਦੀ ਲੱਗਦੀ ਹੈ ਜੀ?
ਦੇਖੋ, ਇਹ ਤਾਂ ਸਮੇਂ ਦੀ ਗਲਤੀ ਹੈ ਜੀ ਜਿਹੜੀ ਵੀ ਹੈ। ਬਾਕੀ ਜਿਹੜਾ ਇਸ ਟਾਈਮ ਕੀ ਹੈ ਕਿ ਬੱਚੇ ਚਲਾਉਣ ਲੱਗੇ ਥੋੜਾ ਜਿਹਾ ਖਿਆਲ ਰੱਖਣ, ਬਹੁਤ ਜ਼ਿਆਦਾ ਰਸ਼ ਹੋ ਰੱਖਿਆ ਹੈ। ਜਿਹੜਾ ਕਾਰ ਨਵੇਂ ਬੱਚੇ ਚਲਾਉਣ ਲੱਗ ਪੈਂਦੇ ਆ। ਹੁਣ ਇਹਦੇ 'ਚ ਇਹਦੀ ਗਲਤੀ ਹੈ ਕਿ ਕਾਰ ਵਾਲੇ ਦੀ ਗਲਤੀ ਹੈ? ਕਾਰ ਵਾਲਾ ਭੱਜ ਗਿਆ ਇੱਥੋਂ ਮਾਰ ਕੇ ਤੇ ਪਿੱਛੋਂ ਆਂਦੀ ਬੱਸ ਦੇ ਨੀਚੇ ਆਇਆ ਹੈ।
ਦੱਸਣਾ ਚਾਹੁੰਦਾ ਇਸ ਮੌਕੇ ਦੇ ਉੱਪਰ ਜਿਹੜਾ ਪੁਲ ਬਣਿਆ ਮੁਕਤਸਰ ਰੋਡ ਤੇ, ਇੱਥੇ ਇੱਕ ਐਕਸੀਡੈਂਟ ਹੋਇਆ। ਪ੍ਰਸ਼ਾਸਨ ਸਾਰੇ ਪਹੁੰਚ ਗਿਆ, ਲੋਕ ਪਹੁੰਚ ਗਏ ਆ। ਅਸੀਂ ਅੱਗੇ ਉੱਥੋਂ ਕਾਫੀ ਰਸ਼ ਵੇਖਿਆ, ਆ ਕੇ ਅਸੀਂ ਇੱਥੇ ਛਾਣਬੀਣ ਕੀਤੀ ਹੈ। ਛਾਣਬੀਣ ਜੋ ਡਾਕੂਮੈਂਟ ਨਿਕਲੇ ਹੈ, ਅਭਿਜੀਤ ਸਿੰਘ ਚੇਤੇਵਾਲੀਆ ਤੋਂ ਸਾਡੇ ਦੁਆਰਿਆਂ ਰੋਡ ਤੇ ਰਹਿੰਦੇ ਆ, ਉਹਨਾਂ ਨੂੰ ਫੋਨ ਕੀਤਾ ਗਿਆ। ਉਹ ਆਏ ਆ ਦੁਕਾਨ ਉੱਥੋਂ, ਦੁਕਾਨ ਤੋਂ ਕਹਿੰਦਾ ਵੀਰੇ ਗੱਡੀ ਮੇਰੀ ਹੈ, ਮੁੰਡਾ ਸਾਡੀ ਦੁਕਾਨ ਤੇ ਕੰਮ ਕਰਦਾ ਹੈ। ਉਹਨਾਂ ਦਾ ਅਰਜੁਨ ਨਾਮ ਦੱਸਿਆ ਗਿਆ। ਆ ਦੀਪਾ ਸਰਪੰਚ ਜੀ, ਇਹਨਾਂ ਨੂੰ ਬੁਲਾਇਆ ਮੈਂ ਸਰਪੰਚ ਸਾਹਿਬ ਨੂੰ।
ਵਾੜੇ ਵਾਲੇ ਦਾ ਲੜਕਾ।
ਇਹ ਦੁਆਰਿਆਂ ਆਪਣੇ ਕੋਠੇ ਉੱਤੇ ਵੜ ਗਏ। ਅਰਜੁਨ ਸਿੰਘ ਨਾਮ ਦੱਸਿਆ ਗਿਆ, ਵਾੜੇ ਵਾਲੀ ਤੋਂ ਹੈ। ਜਿਨ੍ਹਾਂ ਦੇ ਕੰਮ ਕਰਦਾ ਦੁਕਾਨ ਤੇ, ਉਹ ਬੰਦੇ ਵੀ ਆਏ, ਉਹਦਾ ਭਰਾ ਵੀ ਆ ਗਿਆ।
ਐਕਸੀਡੈਂਟ ਕਿਵੇਂ ਹੋਇਆ ਹੈ?
ਐਕਸੀਡੈਂਟ ਹੀ ਹੋਇਆ ਕਿ ਵੀ ਅੱਗੋਂ ਕੋਈ ਗੱਡੀ ਆ ਰਹੀ ਸੀਗੀ, ਜਿਸ ਹਿਸਾਬ ਨਾਲ ਪਿਆ, ਗੱਡੀ ਕਿਤੇ ਫੈਟ ਮਾਰੀ ਹੈ, ਇਹ ਆਊਟ ਆਫ ਕੰਟਰੋਲ ਹੋਇਆ ਤੇ ਬੱਸ 'ਚ ਵੱਜਿਆ। ਜੁਝਾਰ ਜੁਝਾਰ ਬੱਸ ਸੀਗੀ, ਗੱਡੀ ਵਾਲਾ ਭੱਜ ਗਿਆ। ਗੱਡੀ ਵਾਲਾ ਭੱਜ ਗਿਆ ਜਿਹਦਾ ਫੇਟ ਵੱਜੀ।
ਗੱਡੀ ਮੇਬੀ ਕੋਈ ਜੀਪ ਟਾਈਪ ਗੱਡੀ ਹੈ।
ਕੋਈ ਕਹਿ ਨਹੀਂ ਸਕਦੇ ਆਪਾਂ, ਜਿਸ ਹਿਸਾਬ ਨਾਲ ਬੋਨਟ ਪਿਆ, ਬੋਨਟ ਕਿਸੇ ਗੱਡੀ ਦਾ।
ਬੰਪਰ।
ਆਹ ਗੱਲ ਹੋਈ ਹੈ ਜੀ।
ਇਹ ਕਾਹਤੇ ਸੀਗਾ?
ਇਹ ਆਟੋ ਸਕੂਟਰੀ ਦਾ ਸੀਗਾ।
ਕੀ ਗੱਲ ਹੋਈ ਹੈ?
ਫਿਲਹਾਲ ਜਦੋਂ ਮੈਂ ਇਹ ਮਤਲਬ ਦੇਖਿਆ ਹੀ ਮਤਲਬ ਵੀ ਐਕਸੀਡੈਂਟ ਹੋਇਆ ਪਿਆ ਹਨਾ ਜੀ, ਤੇ ਮੇਰੇ ਨਾਲ 2-3 ਸਾਲ ਪਹਿਲਾਂ ਮੇਰੇ ਨਾਲ ਕੰਮ ਕਰਦਾ ਹੁੰਦਾ ਸੀ।
ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਮਤਲਬ ਕ੍ਰਿਸ਼ ਹੈਗਾ, ਮੈਨੂੰ ਇਸ ਚੀਜ਼ ਦਾ ਮਤਲਬ ਬੜਾ ਮਤਲਬ ਵੀ ਅਫਸੋਸ ਹੈਗਾ ਨਾ। ਤੇ ਮੈਂ ਸੁਪਰ ਸ਼ਾਈਨ ਤੇ ਲੱਗਿਆ ਹੋਇਆ ਸੀ, ਪਾਣੀ ਪੂਣੀ ਪਿਆਉਂਦਾ ਹੁੰਦਾ ਸੀ ਆਪ ਮੁੰਡਾ ਹੀ।
ਕਾਹਦਾ ਕੰਮ ਕਰਦਾ ਸੀ ਇਹ? ਮੈਂ ਕਿਹਾ ਗਰੀਬ ਘਰੋਂ ਹੀ ਕਹਿੰਦਾ।
ਹਾਂਜੀ, ਗਰੀਬ ਘਰੋਂ, ਪਿੰਡ ਤੋਂ ਬਿਲੋਂਗ ਕਰਦਾ ਹੀ ਆ। ਹਾਂਜੀ।
ਕਿੰਨੇ ਭੈਣ ਭਰਾ ਹੈ?
ਆ ਦੋ ਭਰਾ ਹੀ ਮੇਰੇ ਹਿਸਾਬ ਨਾਲ, ਦੋ ਭਰਾ ਤੇ ਭੈਣ ਹੈ ਨਹੀਂ, ਮੰਮੀ ਡੈਡੀ ਆ ਤੇ ਵਿਚਾਰੇ ਗਰੀਬ ਜਿਹੇ ਹੀ ਆ ਵਿਚਾਰੇ। ਹਾਂਜੀ।
ਠੀਕ ਹੈ ਜੀ। ਤੇ ਤੁਸੀਂ ਇਹਦਾ ਕੰਮ ਕਰਦੇ ਰਹੇ ਪਹਿਲਾਂ ਦੇ ਨਾਲ?
ਹਾਂਜੀ, 1.5-2 ਸਾਲ।
ਐਕਸੀਡੈਂਟ ਹੋਣ ਦਾ ਕਾਰਨ ਪਤਾ ਲੱਗਿਆ?
ਨਹੀਂ ਜੀ, ਹਾਲੇ ਨਹੀਂ, ਮੈਂ ਤਾਂ ਨਹੀਂ ਜੀ।
ਨਹੀਂ ਪਤਾ ਲੱਗਿਆ। ਓਕੇ, ਇਹਨਾਂ ਦਾ ਪਰਿਵਾਰ ਮੈਂਬਰ ਆਇਆ ਕੋਈ?
ਨਹੀਂ ਜੀ, ਭਰਾ ਨਾਲ ਹੀ ਸੀ ਤੇ ਹੁਣ ਸਰਕਾਰੀ ਹਸਪੀਟਲ ਦੇ ਵਿੱਚ ਲੈ ਕੇ ਗਏ ਇਹਨੂੰ ਜੀ।
ਜਾਂ ਜਦੋਂ ਐਕਸੀਡੈਂਟ ਹੋਇਆ ਤਾਂ ਭਰਾ ਨਾਲ ਸੀਗਾ?
ਹਾਂਜੀ, ਨਾਲ ਹੀ।